ਹਿੱਸਾ ਲੈਣ ਆਏ ਜਾਂਦੇ। ਮੈਂ ਆਣਾ ਕਦ ਲਿਆ, ਸਾਡਾ ਕੰਮ ਚੱਲਣ ਡਿਆ, ਕਦ ਲਿਆ?
ਉਹ ਮੈਂ ਡਿਪਾਰਟਮੈਂਟ ਤੇ ਆਹੀ।
ਤਾਂ ਡਿਪਾਰਟਮੈਂਟ ਉਹ ਅਸੀਂ ਜਾਣ ਨਹੀਂ ਦੇਣਾ। ਉਹ ਕਮਾਦ ਦੀ ਨਿਸ਼ਾਨੀ ਸਾਡਾ ਖੇਤ ਪੱਧਰ ਕਰਕੇ ਜਾਣ ਦੇਣਾ ਅਸੀਂ। ਅਸੀਂ ਨਹੀਂ ਜਾਣ ਦੇਣਾ ਉਹਨਾਂ ਚਿਰ। ਤੁਸੀਂ ਡੱਕਣ ਆ ਗਏ ਇੱਥੇ, ਅਸੀਂ ਮਰੇ ਪਏ, ਅਸੀਂ ਮੈਂ ਪਟਾਉਣ ਡਿਆ।
ਉਹ ਤੂੰ ਪਟਾਉਂਦਾ ਪੱਧਰ, ਅਸੀਂ ਤਾਂ ਹੀ ਆਨੇ ਉਹ ਨਾ ਹੋਵੇ ਚੁੱਕ ਕੇ ਦੂਜੇ ਲੈ ਜਾਣ ਪੱਧਰ, ਤੁਸੀਂ ਰਹਿ ਜਾਓ।
ਗਲਤ ਨੂੰ
ਨਹੀਂ ਨਹੀਂ ਨਹੀਂ, ਚਲੋ।
ਸਾਡੇ ਕੋਲ ਸਰ ਮੈਸੇਜ ਇਹ ਗਿਆ ਆ।
ਉਹਨਾਂ ਸਾਰਿਆਂ ਦਾ ਧਿਆਨ।
ਹੋਸ਼ ਮੈਂ ਸਾਰੀ ਦਿਹਾੜੀ ਆਈਜੀ ਡੀਆਈਜੀ ਅਫਸਰਾਂ ਨਾਲ ਰਹਿਣਾ ਮੈਂ। ਹਾਂ, ਸਾਡੇ ਉਜੜੇ ਪਏ, ਸਾਡਾ ਹੋਸ਼ ਨਹੀਂ ਟਿਕਾਣੇ ਹੈਗਾ।
ਸਾਨੂੰ ਆਉਣਿਆ ਕਹਿੰਦਾ ਹਿੱਸਾ ਲੈਣਾ ਹੈ।
ਤਾਂ ਮੈਂ ਤਾਂ ਇਹੀ ਕਹਿਣਾ, ਤੁਸੀਂ ਸਾਡੇ ਨਾਲ ਗੱਲ ਕਰੋ ਤਾਂ।
ਉਹਨੇ ਗੱਲ ਕੋਈ ਨਹੀਂ, ਗੱਲ ਸੁਣ।
ਮੈਡਮ ਚੱਜ ਦੀ ਤੁਹਾਨੂੰ ਚੱਜ ਦੀ ਹੈਗੀ ਆ ਗਰੀਬਾਂ ਦੇ ਵਿੱਚ ਆ ਕੇ ਜੀ।
ਅਸੀਂ ਤੁਹਾਨੂੰ ਕਿਹਾ ਕੀ ਆ? ਦੱਸੋ, ਸਾਰੇ ਬੰਦੇ ਕਿਹਾ ਕੀ ਆ?
ਇਹ ਸਾਰੇ ਡਰ ਕੇ ਕਈ ਕੋਈ ਕਿਤੇ ਭੱਜ ਗਿਆ, ਕੋਈ ਕਿਤੇ ਭੱਜ ਗਿਆ।
ਦੱਸ ਕਿਹੜੇ ਬੰਦੇ ਨੂੰ ਕੀ ਕਿਹਾ ਸੀ?
ਹੈਂ, ਕੱਲ
ਉਹ ਕੋਈ ਸਰ ਨਾਲ ਗੱਲ ਤਾਂ ਕਰ, ਜਿਹੜੀ ਗੱਲ।
ਮੈਂ ਪੰਜਾਬ ਦੇ ਵਿੱਚ ਗੱਲ ਕਰਦਾ, ਉਹਦਾ ਪੰਜਾਬ ਪ੍ਰਧਾਨ ਆ। ਮੈਂ ਕਿਤੇ ਐਵੇਂ ਨਹੀਂ ਗੱਲ ਕਰਦਾ, ਮੈਂ ਵੀ ਆਪਦੇ ਕਿੱਲੇ ਤੇ ਕਰਦਾ ਪਿਆ।
ਬਿਹਾਰ ਦਾ ਭਈਆ।
ਆਹ ਤਾਂ ਸਾਨੂੰ ਕੀ ਪਤਾ ਫਿਰ।
ਉਹ ਸਰ, ਕੋਈ ਗੱਲ ਨਹੀਂ, ਤੁਸੀਂ ਗੱਲ ਕਰੋ।
ਸਾਡੇ ਤੂੰ ਧਿਆਨ ਨਾਲ ਗੱਲ ਕਰੀਂ।
ਧਿਆਨ ਨਾਲ ਗੱਲ ਕਰੀ।
ਹਾਂ, ਆਰਾਮ ਨਾਲ ਹੀ ਆ ਅਸੀਂ। ਹਾਂ, ਤੇ ਬਣ ਡਈ ਆ, ਮੈਨੂੰ ਡਰ ਕਿਹਦਾ?
ਉਹ ਕੋਈ ਨਹੀਂ ਡਰ, ਮੁੱਦੇ ਤੇ ਗੱਲ ਕਰੋ, ਕੋਈ ਗੱਲ ਨਹੀਂ।
ਉਹਨਾਂ ਜ਼ਮੀਨ 'ਚ
ਸਾਰੇ ਬੰਦੇ ਕਿੰਨੇ ਬੰਦੇ ਖੜੇ ਇੱਥੇ?
ਇਹ ਤਾਂ ਕੋਰਟ ਦੇ ਆਰਡਰ ਆ ਕਿਸਾਨਾਂ ਕੋਲ। ਹਾਂ।
ਸਮਝ ਗਿਆ।
ਹਾਂ।
ਸਰ,
ਇਹ ਜ਼ਮੀਨ ਪੁੱਛਦੇ ਵੀ ਕਿਹਦੀ ਆ?
ਤੁਸੀਂ ਬੰਦੇ ਕਿਉਂ ਭਜਾਏ ਸਾਡੇ ਉੱਥੋਂ? ਸਾਨੂੰ ਇਹ ਦੱਸੋ ਵੀ ਬੰਦੇ ਕਿਉਂ ਭੱਜੇ ਸਾਡੇ ਉੱਥੋਂ, ਗਰੀਬ ਬੰਦੇ ਹੈਂ?
ਡਾਕਟਰ ਚੁੱਪ ਕਰ ਜਾ ਹੁਣ।
ਜਿਹੜੇ ਬੰਦੇ ਪੁਲਿਸ ਨੂੰ ਵੇਖ ਕੇ ਭੱਜਦੇ। ਹਾਂ ਹਾਂ।
ਪਤਾ ਤੁਹਾਡਾ ਨੁਕਸਾਨ ਹੋਇਆ ਵਾ, ਤੁਹਾਨੂੰ ਗੁੱਸਾ ਤਾਂ ਆਉਂਦਾ ਵਾ।
ਆਹੋ, ਇਹ ਆ ਗਿਆ ਵੱਡਾ, ਤੂੰ ਨਵਾਂ ਹੀ ਭਰਤੀ ਹੋਇਆ। ਹਾਂ ਹਾਂ।
ਉਹ ਪੁੱਛਣ ਆਇਆ ਆਪਾਂ।
ਹਿੱਸਾ ਲੈਣ ਆਏ ਜਾਂਦੇ। ਮੈਂ ਆਣਾ ਕਦ ਲਿਆ, ਸਾਡਾ ਕੰਮ ਚੱਲਣ ਡਿਆ, ਕਦ ਲਿਆ?
ਉਹ ਮੈਂ ਡਿਪਾਰਟਮੈਂਟ ਤੇ ਆਹੀ।
ਤਾਂ ਡਿਪਾਰਟਮੈਂਟ ਉਹ ਅਸੀਂ ਜਾਣ ਨਹੀਂ ਦੇਣਾ। ਉਹ ਕਮਾਦ ਦੀ ਨਿਸ਼ਾਨੀ ਸਾਡਾ ਖੇਤ ਪੱਧਰ ਕਰਕੇ ਜਾਣ ਦੇਣਾ ਅਸੀਂ। ਅਸੀਂ ਨਹੀਂ ਜਾਣ ਦੇਣਾ ਉਹਨਾਂ ਚਿਰ। ਤੁਸੀਂ ਡੱਕਣ ਆ ਗਏ ਇੱਥੇ, ਅਸੀਂ ਮਰੇ ਪਏ, ਅਸੀਂ ਮੈਂ ਪਟਾਉਣ ਡਿਆ।
ਉਹ ਤੂੰ ਪਟਾਉਂਦਾ ਪੱਧਰ, ਅਸੀਂ ਤਾਂ ਹੀ ਆਨੇ ਉਹ ਨਾ ਹੋਵੇ ਚੁੱਕ ਕੇ ਦੂਜੇ ਲੈ ਜਾਣ ਪੱਧਰ, ਤੁਸੀਂ ਰਹਿ ਜਾਓ।
ਗਲਤ ਨੂੰ
ਨਹੀਂ ਨਹੀਂ ਨਹੀਂ, ਚਲੋ।
ਸਾਡੇ ਕੋਲ ਸਰ ਮੈਸੇਜ ਇਹ ਗਿਆ ਆ।
ਉਹਨਾਂ ਸਾਰਿਆਂ ਦਾ ਧਿਆਨ।
ਹੋਸ਼ ਮੈਂ ਸਾਰੀ ਦਿਹਾੜੀ ਆਈਜੀ ਡੀਆਈਜੀ ਅਫਸਰਾਂ ਨਾਲ ਰਹਿਣਾ ਮੈਂ। ਹਾਂ, ਸਾਡੇ ਉਜੜੇ ਪਏ, ਸਾਡਾ ਹੋਸ਼ ਨਹੀਂ ਟਿਕਾਣੇ ਹੈਗਾ।
ਸਾਨੂੰ ਆਉਣਿਆ ਕਹਿੰਦਾ ਹਿੱਸਾ ਲੈਣਾ ਹੈ।
ਤਾਂ ਮੈਂ ਤਾਂ ਇਹੀ ਕਹਿਣਾ, ਤੁਸੀਂ ਸਾਡੇ ਨਾਲ ਗੱਲ ਕਰੋ ਤਾਂ।
ਉਹਨੇ ਗੱਲ ਕੋਈ ਨਹੀਂ, ਗੱਲ ਸੁਣ।
ਮੈਡਮ ਚੱਜ ਦੀ ਤੁਹਾਨੂੰ ਚੱਜ ਦੀ ਹੈਗੀ ਆ ਗਰੀਬਾਂ ਦੇ ਵਿੱਚ ਆ ਕੇ ਜੀ।
ਅਸੀਂ ਤੁਹਾਨੂੰ ਕਿਹਾ ਕੀ ਆ? ਦੱਸੋ, ਸਾਰੇ ਬੰਦੇ ਕਿਹਾ ਕੀ ਆ?
ਇਹ ਸਾਰੇ ਡਰ ਕੇ ਕਈ ਕੋਈ ਕਿਤੇ ਭੱਜ ਗਿਆ, ਕੋਈ ਕਿਤੇ ਭੱਜ ਗਿਆ।
ਦੱਸ ਕਿਹੜੇ ਬੰਦੇ ਨੂੰ ਕੀ ਕਿਹਾ ਸੀ?
ਹੈਂ, ਕੱਲ
ਉਹ ਕੋਈ ਸਰ ਨਾਲ ਗੱਲ ਤਾਂ ਕਰ, ਜਿਹੜੀ ਗੱਲ।
ਮੈਂ ਪੰਜਾਬ ਦੇ ਵਿੱਚ ਗੱਲ ਕਰਦਾ, ਉਹਦਾ ਪੰਜਾਬ ਪ੍ਰਧਾਨ ਆ। ਮੈਂ ਕਿਤੇ ਐਵੇਂ ਨਹੀਂ ਗੱਲ ਕਰਦਾ, ਮੈਂ ਵੀ ਆਪਦੇ ਕਿੱਲੇ ਤੇ ਕਰਦਾ ਪਿਆ।
ਬਿਹਾਰ ਦਾ ਭਈਆ।
ਆਹ ਤਾਂ ਸਾਨੂੰ ਕੀ ਪਤਾ ਫਿਰ।
ਉਹ ਸਰ, ਕੋਈ ਗੱਲ ਨਹੀਂ, ਤੁਸੀਂ ਗੱਲ ਕਰੋ।
ਸਾਡੇ ਤੂੰ ਧਿਆਨ ਨਾਲ ਗੱਲ ਕਰੀਂ।
ਧਿਆਨ ਨਾਲ ਗੱਲ ਕਰੀ।
ਹਾਂ, ਆਰਾਮ ਨਾਲ ਹੀ ਆ ਅਸੀਂ। ਹਾਂ, ਤੇ ਬਣ ਡਈ ਆ, ਮੈਨੂੰ ਡਰ ਕਿਹਦਾ?
ਉਹ ਕੋਈ ਨਹੀਂ ਡਰ, ਮੁੱਦੇ ਤੇ ਗੱਲ ਕਰੋ, ਕੋਈ ਗੱਲ ਨਹੀਂ।
ਸਾਰੇ ਬੰਦੇ ਕਿੰਨੇ ਬੰਦੇ ਖੜੇ ਇੱਥੇ?
ਇਹ ਤਾਂ ਕੋਰਟ ਦੇ ਆਰਡਰ ਆ ਕਿਸਾਨਾਂ ਕੋਲ। ਹਾਂ।
ਸਮਝ ਗਿਆ।
ਹਾਂ।
ਇਹ ਜ਼ਮੀਨ ਪੁੱਛਦੇ ਵੀ ਕਿਹਦੀ ਆ?
ਤੁਸੀਂ ਬੰਦੇ ਕਿਉਂ ਭਜਾਏ ਸਾਡੇ ਉੱਥੋਂ? ਸਾਨੂੰ ਇਹ ਦੱਸੋ ਵੀ ਬੰਦੇ ਕਿਉਂ ਭੱਜੇ ਸਾਡੇ ਉੱਥੋਂ? ਗਰੀਬ ਬੰਦੇ ਹੈਂ।
ਡਾਕਟਰ ਚੁੱਪ ਕਰ ਜਾਣ।
ਜਿਹੜੇ ਬੰਦੇ ਪੁਲਿਸ ਨੂੰ ਵੇਖ ਕੇ ਭੱਜਦੇ। ਹਾਂ ਹਾਂ।
ਪਤਾ ਤੁਹਾਡਾ ਨੁਕਸਾਨ ਹੋਇਆ ਵਾ, ਤੁਹਾਨੂੰ ਗੁੱਸਾ ਤਾਂ ਆਉਂਦਾ ਵਾ।
ਆਹੋ। ਆਹੋ, ਇਹ ਆ ਗਿਆ ਵੱਡਾ, ਤੂੰ ਨਵਾਂ ਹੀ ਭਰਤੀ ਹੋਇਆ। ਹਾਂ ਹਾਂ।
ਉਹ ਪੁੱਛਣ ਆਇਆ ਆਪਾਂ।
ਇਹ ਹਿੱਸਾ ਲੈਣ ਆ ਜਾਂਦੇ। ਮੈਂ ਆਣਾ ਕਦ ਲਿਆ? ਸਾਡਾ ਕੰਮ ਚੱਲਣ ਡਿਆ, ਕਦ ਲਿਆ?
ਉਹ ਮੈਂ ਡਿਪਾਰਟਮੈਂਟ ਦੇ ਅਸੀਂ।
ਡਿਪਾਰਟਮੈਂਟ ਉਹ ਅਸੀਂ ਜਾਣ ਨਹੀਂ ਦੇਣਾ। ਉਹ ਕਮਾਦ ਦੀ ਨਿਸ਼ਾਨੀ ਸਾਡਾ ਖੇਤ ਪੱਧਰ ਕਰਕੇ ਜਾਣ ਦੇਣਾ ਅਸੀਂ। ਅਸੀਂ ਨਹੀਂ ਜਾਣ ਦੇਣਾ ਉਹਨਾਂ ਚਿਰ। ਤੁਸੀਂ ਡੱਕਣ ਆ ਗਏ ਇੱਥੇ। ਅਸੀਂ ਮਰੇ ਪਏ ਅਸੀਂ, ਮੈਂ ਪਟਾਉਣ ਡਿਆ।
ਉਹ ਤੂੰ ਪਟਾਉਂਦਾ ਪੱਧਰ, ਅਸੀਂ ਤਾਂ ਹੀ ਆਨੇ ਉਹ ਨਾ ਹੋਵੇ ਚੁੱਕ ਕੇ ਦੂਜੇ ਲੈਣ ਪੱਧਰਾਂ, ਤੁਸੀਂ ਰਹਿ ਜਾਓ।
ਆਹੋ।
ਗਲਤ ਨੂੰ
ਨਹੀਂ ਨਹੀਂ ਨਹੀਂ, ਚਲੋ।
ਸਾਡੇ ਕੋਲ ਸਰ ਮੈਸੇਜ ਇਹ ਗਿਆ ਆ।
ਉਹਨਾਂ ਸਾਰਿਆਂ ਦਾ ਧਿਆਨ।
ਹੋਸ਼ ਮੈਂ ਸਾਰੀ ਦਿਹਾੜੀ ਆਈਜੀ ਡੀਆਈਜੀ ਅਫਸਰਾਂ ਨਾਲ ਰਹਿਣਾ ਮੈਂ। ਹਾਂ, ਸਾਡੇ ਉਜੜੇ ਪਏ, ਸਾਡਾ ਹੋਸ਼ ਨਹੀਂ ਟਿਕਾਣੇ ਹੈਗਾ।
ਸਾਨੂੰ ਉਹਨੇ ਕਹਿੰਦਾ ਹਿੱਸਾ ਲੈਣਾ ਹੈ।
ਆਹੋ। ਤਾਂ ਮੈਂ ਤਾਂ ਇਹੀ ਕਹਿਣਾ ਤੁਸੀਂ ਸਾਡੇ ਨਾਲ ਗੱਲ ਕਰੋ ਤਾਂ।
ਉਹਨੇ ਗੱਲ ਕੋਈ ਨਹੀਂ, ਗੱਲ ਸੁਣੋ।
ਪੁੱਛ ਲੈ ਗੱਲ ਕਰ।
ਮਾੜਾ ਚੱਜ ਦੀ ਆਹ ਤੁਹਾਨੂੰ ਚੱਜ ਦੀ ਹੈਗੀ ਆ ਗਰੀਬਾਂ ਦੇ ਵਿੱਚ ਆ ਕੇ ਜੀ।
ਨਹੀਂ, ਅਸੀਂ ਤੁਹਾਨੂੰ ਕਿਹਾ ਕੀ ਆ? ਦੱਸੋ ਸਾਰੇ ਬੰਦੇ ਕਿਹਾ ਕੀ ਆ?
ਇਹ ਸਾਰੇ ਡਰ ਕੇ ਕਈ ਕੋਈ ਕਿਤੇ ਭੱਜ ਗਿਆ, ਕੋਈ ਕਿਤੇ ਭੱਜ ਗਿਆ।
ਦੱਸ ਕਿਹੜੇ ਬੰਦੇ ਨੂੰ ਕੀ ਕਿਹਾ ਸੀ?
ਹੈਂ, ਕੱਲ
ਉਹ ਕੋਈ ਨਹੀਂ, ਸਰ ਨਾਲ ਗੱਲ ਤਾਂ ਕਰ, ਕਿਹੜੀ ਗੱਲ?
ਠੰਡਾ ਆ।
ਮੈਂ ਪੰਜਾਬ ਦੇ ਵਿੱਚ ਗੱਲ ਕਰਦਾ, ਉਹਦਾ ਪੰਜਾਬ ਪ੍ਰਧਾਨ ਆ। ਮੈਂ ਕਿਤੇ ਐਵੇਂ ਨਹੀਂ ਗੱਲ ਕਰਦਾ, ਮੈਂ ਵੀ ਆਪਦੇ ਕਿੱਲੇ ਤੇ ਕਰਦਾ ਪਿਆ।
ਮੈਂ ਬਿਹਾਰ ਦਾ ਭਈਆ।
ਆਹ ਤਾਂ ਸਾਨੂੰ ਕੀ ਪਤਾ ਫਿਰ।
ਉਹ ਸਰ, ਕੋਈ ਗੱਲ ਨਹੀਂ, ਤੁਸੀਂ ਗੱਲ ਕਰੋ।
ਸਾਡੇ ਤੂੰ ਧਿਆਨ ਨਾਲ ਗੱਲ ਕਰੀਂ।
ਧਿਆਨ ਨਾਲ ਗੱਲ ਕਰੀ।
ਹਾਂ, ਆਰਾਮ ਨਾਲ ਹੀ ਆ ਅਸੀਂ। ਹਾਂ, ਤੇ ਬਣਨ ਡਈ ਆ, ਮੈਨੂੰ ਡਰ ਕਿਹਦਾ?
ਉਹ ਕੋਈ ਨਹੀਂ ਡਾਕਟਰ, ਮੁੱਦੇ ਤੇ ਗੱਲ ਕਰੋ, ਕੋਈ ਗੱਲ ਨਹੀਂ।
ਆ ਪੁੱਛੋ ਸਾਰੇ ਬੰਦੇ ਕਿੰਨੇ ਬੰਦੇ ਖੜੇ ਇੱਥੇ।
ਇਹ ਤਾਂ ਕੋਰਟ ਦੇ ਆਰਡਰ ਆ ਕਿਸਾਨਾਂ ਕੋਲ। ਹਾਂ ਹਾਂ।
ਇਹ ਜ਼ਮੀਨ ਪੁੱਛਦੇ ਵੀ ਕਿਹਦੀ ਆ?
ਤੁਸੀਂ ਬੰਦੇ ਕਿਉਂ ਭਜਾਏ ਸਾਡੇ ਉੱਥੋਂ? ਸਾਨੂੰ ਇਹ ਦੱਸੋ ਵੀ ਬੰਦੇ ਕਿਉਂ ਭੱਜੇ ਸਾਡੇ ਉੱਥੋਂ? ਗਰੀਬ ਬੰਦੇ ਹੈਂ।
ਡਾਕਟਰ ਚੁੱਪ ਕਰ ਜਾਣ।
ਜਿਹੜੇ ਬੰਦੇ ਪੁਲਿਸ ਨੂੰ ਵੇਖ ਕੇ ਭੱਜਦੇ। ਹਾਂ ਹਾਂ।
ਪਤਾ ਤੁਹਾਡਾ ਨੁਕਸਾਨ ਹੋਇਆ ਵਾ, ਤੁਹਾਨੂੰ ਗੁੱਸਾ ਤਾਂ ਆਉਂਦਾ ਵਾ।
ਆਹੋ। ਆਹੋ, ਇਹ ਆ ਗਿਆ ਵੱਡਾ, ਤੂੰ ਨਵਾਂ ਹੀ ਭਰਤੀ ਹੋਇਆ। ਹਾਂ ਹਾਂ।